BSP Ambedkar Party ਵੱਲੋਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਲਈ 12.5% quota ਲਾਗੂ ਕਰਵਾਉਣ ਲਈ ਮੰਗ ਨੂੰ ਲੈ ਕੇ ਭੰਡਾਰੀ ਪੁਲ ਤੋਂ ਡੀਸੀ ਦਫ਼ਤਰ ਤੱਕ ਰੋਸ ਰੈਲੀ ਕੱਢੀ ਗਈ, ਜਿਸ ਵਿੱਚ ਪੰਜਾਬ ਪ੍ਰਧਾਨ Kanwaljit Sahota ਦੀ ਅਗਵਾਈ ਵਿੱਚ ਐਸਡੀਐਮ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜਿਆ ਗਿਆ ਕਿ ਰਾਸ਼ਟਰੀ ਪ੍ਰਧਾਨ Manoj Nahar ਨੇ ਆਰੋਪ ਲਗਾਇਆ ਕਿ ਮਾਨ ਸਰਕਾਰ ਆਪਣੇ ਵਾਅਦੇ ਭੁੱਲ ਗਈ ਹੈ ਅਤੇ ਪਾਰਟੀ ਨੇ ਚੇਤਾਵਨੀ ਦਿੱਤੀ, ਜੇਕਰ ਉਹਨਾਂ ਦਾ 12.5% ਵਾਲਾ quota ਜਲਦ ਲਾਗੂ ਨਾ ਹੋਇਆ ਤਾਂ ਸੀਐਮ ਮਾਨ ਦੀ ਕੋਠੀ ਦਾ ਵੀ ਘਿਰਾਓ ਕੀਤਾ ਜਾ ਸਕਦਾ ਹੈ।
ਬਸਪਾ ਅੰਬੇਡਕਰ ਪਾਰਟੀ ਵੱਲੋਂ ਜੋ ਕਿ 1/8/2024 ਤੋਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ 12.5% ਰਿਜ਼ਰਵੇਸ਼ਨ ਨੂੰ ਲਾਗੂ ਕਰਾਉਣ ਲਈ ਬਸਪਾ ਅੰਬੇਡਕਰ ਪਾਰਟੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ।
ਆਈਡੀ ਲਗਾ ਬਸ, ਬਾਕੀ ਮੇਰੇ ਕੋਲ ਹੈਗਾ ਵਾ। ਆਈਡੀ ਲਗਾ, ਬਾਕੀ ਹੈਗਾ ਮੇਰੇ ਕੋਲ। ਓ ਯਾਰ, ਕਿਉਂ ਫਰੇਮ ਲਾਣ ਡੇ ਜੇ?
ਪਹਿਲੋਂ ਬਸਪਾ ਅੰਬੇਡਕਰ ਪਾਰਟੀ ਵੱਲੋਂ 60 ਵਿਧਾਨ ਸਭਾ ਦੇ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ, ਪਰ ਮੁੱਖ ਮੰਤਰੀ ਸਾਹਿਬ ਗੂੜ੍ਹੀ ਨੀਂਦੇ ਜਾਗੇ, ਅੱਜ ਤੱਕ ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ।
ਭਾਈ, ਥੋੜਾ ਜਿਹਾ ਉਧਰ ਕਰੋ ਯਾਰ ਤੁਸੀਂ ਫਰੇਮ, ਤੁਹਾਡਾ ਹੱਥ ਆਣ ਡਿਆ ਵਿੱਚ। ਭਾਈ, ਦੈਨਿਕ ਸਵੇਰਾ ਉੱਤੇ ਕਰਿਓ।
ਪਰ ਅੱਜ ਚੌਥਾ ਡੀਸੀ ਸਾਹਿਬ ਰਾਹੀਂ ਜਿਹਦੀ ਲੜੀ ਦੇ ਤਹਿਤ ਅੱਜ 17 ਤਰੀਕ ਨੂੰ ਅੰਮ੍ਰਿਤਸਰ ਦੇ ਡੀਸੀ ਸਾਹਿਬ ਰਾਹੀਂ ਬਹੁਤ ਵੱਡੀ ਗਿਣਤੀ 'ਚ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ।
ਭਾਈ, ਆਈਡੀ ਉੱਤੇ ਕਰਿਓ।
ਜੇ ਮੁੱਖ ਮੰਤਰੀ ਸਾਹਿਬ ਹਜੇ ਵੀ ਤੱਕ ਇਹਨਾਂ ਨੇ ਜਾਗ ਕੇ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ quota ਬਹਾਲ ਕਰਨ ਦੀ ਕੋਸ਼ਿਸ਼ ਨਾ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਡੀਸੀਆਂ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਕੇ ਉਸ ਤੋਂ ਬਾਅਦ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਤਰਨਤਾਰਨ ਦੀ ਵਿਧਾਨ ਸਭਾ ਤੇ ਵੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੂੰ। ਮੁੱਖ ਮੰਤਰੀ ਸਾਹਿਬ, ਪੰਜਾਬ ਦੀ ਆਬਾਦੀ 3.5 ਕਰੋੜ ਦੀ ਆ। 3.5 ਕਰੋੜ ਚੋਂ 65 ਤੋਂ 70 ਲੱਖ ਦੀ ਆਬਾਦੀ ਵਾਲਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆ। ਜੇਕਰ ਤੁਸੀਂ 2027 ਤੱਕ ਜੇਕਰ ਇਹਨਾਂ ਦਾ quota ਬਹਾਲ ਨਾ ਕੀਤਾ, ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦਾ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ। 78 ਸਾਲ ਦੇਸ਼ ਦੀ ਆਜ਼ਾਦੀ 'ਚ ਵਾਲਮੀਕੀ ਮਜ਼੍ਹਬੀ ਸਿੱਖਾਂ ਨੇ ਪੰਜਾਬ ਅਤੇ ਦੇਸ਼ ਅੰਦਰ ਸਰਕਾਰਾਂ ਬਣਾਈਆਂ, ਪਰ ਇਹਨਾਂ ਦੀ ਵੱਧ ਗਿਣਤੀ ਨੂੰ ਦੇਖਦੇ ਹੋਏ ਹਰ ਪਾਰਟੀ ਨੇ ਇਹਨਾਂ ਦੇ ਵੋਟ ਬੈਂਕ ਨੂੰ ਇਸਤੇਮਾਲ ਕੀਤਾ ਔਰ ਇਹਨਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ 78 ਸਾਲਾਂ ਬਾਅਦ ਅੱਜ ਜੋ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆ ਵੀ ਰਹੇ ਆ ਔਰ ਇਕੱਠੇ ਵੀ ਹੋਏ ਆ, ਇਹ ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ 2027 ਚ ਪੰਜਾਬ ਦਾ ਮੁੱਖ ਮੰਤਰੀ ਵਾਲਮੀਕੀ ਮਜ਼੍ਹਬੀ ਸਿੱਖਾਂ ਚੋਂ ਪੈਦਾ ਕਰਕੇ ਆਪਣੇ ਹੱਕਾਂ ਦੀ ਆਪ ਰਾਖੀ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਹੋ ਚੁੱਕੀ।
ਮੰਗ ਪੱਤਰ ਐਕਸੈਪਟ ਕੀਤਾ, ਜੋ ਕਿ ਆਪਣੇ ਕੋਲ BSP Ambedkar ਜਿਹੜੀ ਐਸੋਸੀਏਸ਼ਨ ਆਈ ਨੇ, ਜਿਹੜੇ ਉਹਨਾਂ ਦੇ ਪ੍ਰਧਾਨ ਨੇ Kanwaljit Sahota, ਉਹਨਾਂ ਵੱਲੋਂ ਦਿੱਤਾ ਗਿਆ। ਇਹਨਾਂ ਦੀ ਮੇਨ ਤੇ ਮੰਗ ਆਹੀ ਹੈ ਵੀ ਜਿਹੜੇ 12.5% ਰਾਖਵਾਂਕਰਨ ਹੈ ਜਿਹੜਾ ਕਿ ਇਹਨਾਂ ਲਈ ਕੀਤਾ ਜਾਏ, ਫੋਰ ਜਿਹੜਾ ਸਾਡਾ ਵਾਲਮੀਕੀ ਤੇ ਮਜ਼ਹਬੀ ਭਾਈਚਾਰਾ ਉਹਨਾਂ ਲਈ ਕੀਤਾ ਜਾਏ। ਤੇ ਇਹ ਆਪਣਾ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਨੂੰ ਸੰਬੋਧਨ ਹੈ।
ਮਾਈਕ ਦੈਨਿਕ ਸਵੇਰਾ ਨਿਊਜ਼ ਦਿਖਾਣੇ ਰੱਖੋ ਯਾਰ।
ਅਸੀਂ ਹੁਣੇ ਇਹਨਾਂ ਨੂੰ ਪ੍ਰੋਪਰ ਚੈਨਲ ਰਾਹੀਂ CM office ਤੱਕ ਭੇਜ ਦਾਂਗੇ।
ਸਰ, ਇਸ ਤੋਂ ਪਹਿਲੇ ਵੀ ਇਹਨਾਂ ਵੱਲੋਂ ਕਾਫੀ ਦਿੱਤੇ ਗਏ, ਪਰ ਅਜੇ ਤੱਕ ਕੋਈ ਆਸ਼ਵਾਸਨ ਨਹੀਂ।
ਜੀ, ਇਹਨਾਂ ਵੱਲੋਂ ਦੱਸੀ ਗਈ ਗੱਲ ਆਪਾਂ ਆ ਵੀ ਉੱਪਰ ਧਿਆਨ ਰੱਖ ਦਾਂਗੇ ਕਿ ਇਹਨਾਂ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹਨਾਂ ਦੀ ਵੀ ਨਾਲ ਰੈਫਰੈਂਸ ਲੈ ਕੇ ਆਪਾਂ ਭੇਜ ਦਾਂਗੇ।
Bureau report, Parkh TV, Amritsar.